ਤਰਨਤਾਰਨ ਵਿੱਚ ਸਰੇਆਮ ਇੱਕ ਲੜਕੀ ਦੀ ਪਟਾਈ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਕਰਮੀਆਂ ਨੂੰ ਮੰਗਲਵਾਰ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ ਜ਼ਿਕਰਯੋਗ ਹੈ ਕਿ ਇਹ ਘਟਨਾ ਉਸ ਸਮੇਂ ਘਟੀ ਸੀ ਜਦੋਂ 22 ਸਾਲਾਂ ਦੀ ਲੜਕੀ ਐਤਵਾਰ ਰਾਤ ਨੂੰ ਇੱਕ ਵਿਆਹ ਸਮਾਰੋਹ ਤੋਂ ਸ਼ਾਮਲ ਹੋ ਕੇ ਘਰ ਪਰਤ ਰਹੀ ਸੀ ਕਿ ਇੱਕ ਟਰੱਕ ਡਰਾਈਵਰ ਅਤੇ ਉਸ ਦੇ ਸਾਥੀਆਂ ਨੇ ਲੜਕੀ ਦੇ ਨਾਲ ਛੇੜਛਾੜ ਸ਼ੁਰੂ ਕਰ ਦਿੱਤੀ ਜਿਸ ਦੀ ਸ਼ਿਕਾਇਤ ਉਹ ਪੁਲਿਸ ਚੌਂਕੀ ਦੇ ਵਿੱਚ ਕਰਨ ਗਈ ਤਾਂ ਉੱਥੇ ਮੌਜੂਦ ਪੁਲਿਸ ਕਰਮੀਆਂ ਨੇ ਲੜਕੀ ਦੀ ਬੁਰੀ ਤਰ੍ਹਾਂ ਪਟਾਈ ਕਰਨੀ ਸ਼ੁਰੂ ਕਰ ਦਿੱਤੀ ਐਂਡ ਪੰਜਾਬ ਗਵਰਨਮੈਂਟ ਹੈਸ ਟੇਕਨ ਇਟ ਵੈਰੀ ਸੀਰੀਅਸਲੀ the home minister has taken it very seriously an inquiry by an officer of the rank of sp is being conducted the policemen who are responsible they have been suspended and sent to police lines as soon as the report comes exemplary punishment will be given to the guilty ਇਸ ਘਟਨਾ ਦੀ ਨਿੰਦਾ ਕਰਦੇ ਹੋਏ ਰਾਸ਼ਟਰੀ ਮਹਿਲਾ ਆਯੋਗ ਦੀ ਪ੍ਰਧਾਨ ਮਮਤਾ ਸ਼ਰਮਾ ਨੇ ਦੋਸ਼ੀਆਂ ਨੂੰ ਸਖ਼ਤ ਸਜ਼ਾ ਦਿਲਾਉਣ ਦਾ ਆਸ਼ਵਾਸਨ ਦਿੱਤਾ ਹੈ ਮੈਨੂੰ ਲੱਗਦਾ ਹੈ ਕਿ ਇਸ سے ਬड़ी ਬਰਬਰਤਾ ਕੁਝ ਨਹੀਂ ਹੋ ਸਕਦੀ ਖਿਲਾਫ ਐਕਸ਼ਨ ਲੈਣਾ ਬਹੁਤ ਜ਼ਰੂਰੀ ਹੈ ਹਮ ਵੀ ਕੌਗਨਿਜ਼ੈਂਸ ਲੈ ਕੇ ਔਰ ਇਸਪੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨਗੇ ਉਥੇ ਕਾਂਗਰਸ ਨੇ ਦੋਸ਼ ਲਗਾਇਆ ਹੈ ਕਿ ਪੁਲਿਸ ਨੇ ਇਸ ਮਾਮਲੇ ਦਾ ਰਾਜਨੀਤਿਕरण ਕੀਤਾ ਹੈ ਦੀ ਪੰਜਾਬ ਪੁਲਿਸ ਵਿਚ ਵਾਸ ਵਨ ਆਫ ਦੀ ਗੁੱਡ ਪੁਲਿਸ ਫੋਰਸਸ ਐਟ ਵਨ ਟਾਈਮ ਹੈਸ ਟਰਨ ਟੋਟਲ ਪੋਲੀਟੀਕਲ ਦੀ ਚੇਨ ਆਫ ਕਮਾਂਡ ਹੈਸ ਬ੍ਰੋਕਨ ਇਨ ਦੀ ਪੁਲਿਸ ਅਨਫੋਰਚਨਟਲੀ ਦੀ ਵੈਰੀ ਰੋਲ ਆਫ ਦੀ ਪੁਲਿਸ ਆਫ ਪੁਲਿਸਿੰਗ has taken a backs ਇਹ ਨਿਊਜ਼ ਵੀ ਚੱਲ ਰਹੀ ਹੈ ਟੀਵੀ 'ਚ ਦੇਖੀ ਨਹੀਂ ਉਹਦੇ 'ਚ ਮੁਲਾਜ਼ਮਾ ਨੇ ਜੀ ਲੇਡੀ ਵੀ ਕੁੱਟਮਾਰ ਕੀਤੀ ਹੈ ਉਹਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ ਤੇ ਜਿਹੜੀ ਬਾਕੀ ਦੀ ਛੇੜਖਾਨੀ ਹੋਈ ਉੱਥੇ ਪਹਿਲੇ ਉਸ ਉਹ ਬੰਦੇ ਖਿਲਾਫ ਅਸੀਂ ਪਰਚਾ ਦੇ ਦੇ ਸਸਪੈਂਡ ਦੋ ਜਣੇ ਕੀਤੇਗੇ ਦਿਵਿੰਦਰ ਕੁਮਾਰ ਤੇ ਸਾਧ ਸਿੰਘ ਅਭੀ ਸਸਪੈਂਡ ਨਹੀਂ ਕਿਸੇ ਕੋ ਕੀਆ ਗਿਆ ਅਭੀ ਐਸਪੀ ਸਾਹਿਬ ਕੀ ਰਿਪੋਰਟ ਜੋ ਹੈ ਉਸਕਾ ਇੰਤਜ਼ਾਰ ਕਰ ਰਹੇ ਹਨ ਇਨਕੁਆਇਰੀ ਕੀ ਰਿਪੋਰਟ ਦੇਣਗੇ ਉਸਕੇ ਬਾਅਦ ਹਮਨ ਕਰੇ ਪੰਜਾਬ ਗਵਰਨਮੈਂਟ ਹੈਸ ਟੇਕਨ ਇਟ ਵੈਰੀ ਸੀਰੀਅਸਲੀ होम मिनिस्टर है रिपोर्ट कम्स एग्जाम्परी पनिशमेंट बी गिवन टू दिल्टी रक्षक ही भक्सक बन जाए तो मैं समझता हूं पंजाब के अंदर ये वर्दी के अंदर गुंडा राज फैला हुआ है और हम उम्मीद करते हैं कि इसके लिए हमारे मुख्यमंत्री श्री प्रकाश सिंह जी बादल को स्टैंडर्ड सस्पेंड कर देंगे दैट इज नॉट अ सोल्यूशन नॉट ओनली दीज पीपल ये सारी की सारी यूनिट जो कि वीडियो पे कैप्चर की गई है उनको इमीजिएटली दे शुड बी टर्मिनेटेड और सीरियस चार्जेज ऑफ मोलेस्टिंग ए वुमन ऑफ टॉर्चरिंग ए वुमन ऑफ use misusing their uh, government authority jo bhi sakht sakht inke upar saza inko mile taki they should be made an example police ko wapas unka kaam sikhaya jaye aur ye barbarata ka jo riwaj hai punjab mein se khatam ho karan taran vich punjab police di darindgi da shikar hui ladki ne insaaf de liye police de khilaf morcha khol deta hai pidit ladki ne somvarat saaf kehta hai ki apne nal hui darindgi da insaaf milan tak o piche nahi hategi ਅਤੇ ਜਰੂਰਤ ਪਈ ਤੇ ਉਹ ਪੋਖੜ ਤਾਲ ਤੇ ਵੀ ਬੈਠੇਗੀ ਮੈਂ ਪੋਖੜ ਤਾਲ ਤੇ ਬੈਠੂਗੀ ਮਰ ਚੂਗੀ ਪਰ ਮੈਂ ਇਨਸਾਫ ਲੈ ਕੇ ਜਾਉਂਗੀ ਉਧਰ ਇਸ ਪੂਰੇ ਮਾਮਲੇ ਵਿੱਚ ਪੁਲਿਸ ਨੇ ਦੋ ਪੁਲਿਸ ਮੁਲਾਜ਼ਮਾ ਨੂੰ ਬਰਖਾਸਤ ਕਰ ਦਿੱਤਾ ਹੈ ਜਿਹੜੀ ਨਿਊਜ਼ ਵੀ ਚੱਲ ਰਹੀ ਟੀਵੀ 'ਚ ਦੇਖੀ ਹੋਣੀ ਹੈ ਉਹਦੇ ਵਿੱਚ ਮੁਲਾਜ਼ਮਾ ਨੇ ਜਿਹੜੀ ਲੇਡੀ ਦੀ ਕੁੱਟਮਾਰ ਕੀਤੀ ਹੈ ਉਹਦੇ ਖਿਲਾਫ ਵੀ ਐਕਸ਼ਨ ਲੈ ਰਹੇ ਨੇ ਤੇ ਜਿਹੜੀ ਬਾਕੀ ਦੀ ਛੇੜਖਾਨੀ ਹੋਈ ਉੱਥੇ ਪਹਿਲੇ ਉਸ ਉਹ ਬੰਦੇ ਖਿਲਾਫ ਵੀ ਪਰਚਾ ਦੇ ਰਹੇ ਸਸਪੈਂਡ ਦੋ ਜਣੇ ਕੀਤੇ ਗਏ ਦਿਵਿੰਦਰ ਕੁਮਾਰ ਤੇ ਸਾਧ ਸਿੰਘ ਸੜਕ ਤੇ ਇੰਨੀ ਦਰਿੰਦਗੀ ਦਿਖਾਉਣ ਵਾਲੇ ਇਹਨਾਂ ਬਹਾਦਰ ਪੁਲਿਸ ਵਾਲਿਆਂ ਤੇ ਕੋਈ ਸਖਤ ਕਾਰਵਾਈ ਕਰਨ ਦੀ ਬਜਾਏ ਪੁਲਿਸ ਨੇ ਮਹਿਸ ਉਹਨਾਂ ਨੂੰ ਬਰਖਾਸਤ ਕਰਕੇ ਆਪਣਾ ਪਿੱਛਾ ਛੁਡਾ ਲਿਆ। ਕੇਂਦਰ ਵਿੱਚ ਸਰਕਾਰ ਜਿੱਥੇ ਔਰਤਾਂ ਦੀ ਹਿਫਾਜ਼ਤ ਦੇ ਲਈ ਫੰਡ ਬਣਾ ਰਹੀ ਹੈ ਉੱਥੇ ਪੰਜਾਬ ਪੁਲਿਸ ਦਾ ਇਹ ਰਵੱਈਆ ਸੱਚ ਵਿੱਚ ਸ਼ਰਮਨਾਕ ਹੈ। ਅਤੇ ਇਸ ਮਾਮਲੇ ਵਿੱਚ આરોપી ਪੁਲਿਸ ਵਾਲਿਆਂ ਦੇ ਖਿਲਾਫ ਹਰ ਹਾਲ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ। ਦਰਨਦਾਰਨ ਵਿੱਚ ਔਰਤਾਂ ਦੀ ਮਰਦਾਨਗੀ ਦਿਖਾਉਣ ਵਾਲੀ ਪੰਜਾਬ ਪੁਲਿਸ ਵੱਲੋਂ ਕਿਸੇ ਬੇਕਸੂਰ ਨੂੰ ਕੁੱਟਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਚੋਰੀ ਡਕੈਤੀ ਅਤੇ ਹੱਤਿਆ ਦੇ ਕਈ ਮਾਮਲਿਆਂ ਨੂੰ ਸੁਲਝਾਉਣ ਦੇ ਵਿੱਚ ਨਾਕਾਮ ਰਹਿਣ ਵਾਲੀ ਪੰਜਾਬ ਪੁਲਿਸ ਦੀ ਬਹਾਦਰੀ ਅਕਸਰ ਮਾਸੂਮ ਅਤੇ ਕਮਜ਼ੋਰ ਲੋਕਾਂ ਦੇ ਸਾਹਮਣੇ ਹੀ ਦੇਖਣ ਨੂੰ ਮਿਲਦੀ ਹੈ। ਪਿਛਲੇ ਮਹੀਨੇ ਵਿੱਚ ਹੀ ਪਟਿਆਲਾ ਵਿੱਚ ਚੋਰੀ ਕਰਨ ਦੇ આરોਪ ਵਿੱਚ ਫੜੀ ਗਈ ਇੱਕ ਔਰਤ ਨੂੰ ਪੰਜਾਬ ਪੁਲਿਸ ਦੇ ਬਹਾਦਰ ਜਵਾਨ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਸੜਕ ਤੇ ਥੱਪੜ ਮਾਰ ਦਿੱਤੇ ਅਤੇ ਇਹ ਮਾਮਲਾ ਵੀ ਮੀਡੀਆ ਵਿੱਚ ਖੂਬ ਸੁਰਖੀਆਂ ਵਿੱਚ ਰਿਹਾ ਸੀ। ਹੁਣ ਤੁਹਾਨੂੰ ਦੱਸਦੀ ਹਾਂ ਮਾਨਸਾ ਦੀ ਖਬਰ। ਮਾਨਸਾ ਦੀ ਇਹ ਤਸਵੀਨਾ ਪਿਛਲੇ ਸਾਲ ਦੀਆਂ ਨੇ। ਦੇਖੋ ਨਾ ਤਸਵੀਰਾਂ ਵਿੱਚ ਪੰਜਾਬ ਪੁਲਿਸ ਕਿਸ ਤਰ੍ਹਾਂ ਇੱਕ ਔਰਤ ਤੇ ਬਹਾਦਰੀ ਦਿਖਾ ਰਹੀ ਹੈ ਔਰ ادی ਗਲਤੀ ਸਿਰਫ ਇੰਨੀ ਸੀ ਕਿ ਉਸਤੇ ਚੀਨ ਚੋਰੀ ਕਰਨ ਦਾ ਸ਼ੱਕ ਸੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਇਹ ਬਹਾਦਰ ਜਵਾਨ ਠਾਣੇ ਵਿੱਚ ਹੀ ਔਰਤ ਦੇ ਨਾਲ ਜੱਜ ਬਣ ਕੇ ਇਨਸਾਫ ਕਰ ਰਹੇ ਨੇ ਇਸ ਤਰ੍ਹਾਂ ਦੇ ਹੋਰ ਵੀ ਕਈ ਮਾਮਲੇ ਨੇ ਜੋ ਰਿਕਾਰਡ ਵਿੱਚ ਨਹੀਂ ਆ ਪਉਂਦੇ ਚੋਰਾ ਲੁਟੇਰਿਆਂ ਅਤੇ ਹਥਿਆਰਿਆਂ ਤੇ ਕਾਬੂ ਪਾਉਣ ਵਿੱਚ ناکਾਮਿਆਬ ਰਹਿਣ ਵਾਲੀ ਪੰਜਾਬ ਪੁਲਿਸ ਮਾਸੂਮ ਅਤੇ ਕਮਜ਼ੋਰ ਲੋਕਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦੀ ਹੈ। ਇੱਕ ਪਾਸੇ ਜਿੱਥੇ ਦੇਸ਼ ਭਰ ਦੇ ਵਿੱਚ ਔਰਤ ਸੁਰੱਖਿਆ ਨੂੰ ਲੈ ਕੇ ਬਹਿਸ ਚੱਲ ਰਹੀ ਹੈ ਉੱਥੇ ਪੰਜਾਬ ਪੁਲਿਸ ਦਾ ਔਰਤਾਂ ਦੇ ਪ੍ਰਤੀ ਰਵੱਈਆ ਆਪਣੇ ਆਪ ਵਿੱਚ ਕਈ ਸਵਾਲ ਖੜੇ ਕਰ ਰਿਹਾ ਹੈ। ਅਤੇ ਨਾਲ ਹੀ ਐਸੀਆਂ ਤਸਵੀਰਾਂ ਦੇ ਕੇ ਇਹ ਅਹਿਮ ਸਵਾਲ ਵੀ ਖੜਾ ਹੁੰਦਾ ਹੈ ਕਿ ਪੁਲਿਸ ਵਿੱਚ ਔਰਦਾਂ ਦੇ ਨਾਲ ਮਹਿਲਾ ਅਧਿਕਾਰੀ ਜਾਂ ਮਹਿਲਾ ਕਰਮਚਾਰੀ ਕਿਉਂ ਨਹੀਂ ਡੀਲ ਕਰਦੇ? ਇੱਕ ਪਾਸੇ ਜਿੱਥੇ ਅੱਜ ਦੇਸ਼ ਭਰ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ ਉੱਥੇ ਦੂਜੇ ਪਾਸੇ ਤਰਨਤਾਰਨ ਚ ਪੁਲਿਸ ਦੀ ਤਸ਼ੱਦਦ ਦਾ ਸ਼ਿਕਾਰ ਹੋਈ ਕੁੜੀ ਨੂੰ ਇਨਸਾਫ਼ ਦਿਵਾਉਣ ਲਈ ਔਰਤਾਂ ਮੋਰਚਾ ਖੋਲੀ ਬੈਠੀਆਂ ਨੇ ਇਨਸਾਫ਼ ਲਈ ਜਦ-ਜਹਿਦ ਕਰ ਰਹੀ ਤਰਨਤਾਰਨ ਦੀ ਪੀੜਤ ਨੇ ਕਿਹਾ ਕਿ ਸਰਕਾਰ ਕੁੜੀਆਂ ਨਾਲ ਨਾ ਇਨਸਾਫੀ ਕਰਕੇ ਕਿਹੜੇ ਮੂੰਹ ਨਾਲ ਮਹਿਲਾ ਦਿਵਸ ਮਨਾ ਰਹੀ ਹੈ ਮੈਂ ਪੁੱਛਣਾ ਚਾਹੁੰਨੀ ਹਾਂ ਕਿ ਉਹ ਕਿਹੜੇ ਮੂੰਹ ਨਾਲ ਮਹਿਲਾ ਦਿਵਸ ਮਨਾ ਰਹੇ ਨੇ ਇੱਥੋਂ ਨਹੀਂ ਮਹਿਲਾਵਾਂ ਤੇ ਸੁਰੱਖਤ ਨਹੀਂ ਹਨ ਨਾ ਪੰਜਾਬ ਦੀਆਂ ਨਾ ਦਿੱਲੀ ਨਾ ਕਿਤੇ ਵੀ ਤੇ ਕਿਸ ਨੂੰ ਨਾ ਮਨਾ ਹੈ ਨੇ ਤਰੰਤਾਰਾਂਚੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਦੀ ਮਰਦਾਨਗੀ ਦਾ ਸ਼ਿਕਾਰ ਹੋਈ ਪੀੜਤ ਕੁੜੀ ਨੇ ਸਰਕਾਰ ਵੱਲੋਂ ਮਨਾਏ ਜਾ ਰਹੇ ਮਹਿਲਾ ਦਿਵਸ ਦੇ ਪ੍ਰੋਗਰਾਮਾਂ ਤੇ ਸਵਾਲ ਖੜੇ ਕਰ ਦਿੱਤੇ ਨੇ ਪੀੜਤ ਕੁੜੀ ਨੇ ਕਿਹਾ ਕਿ ਸਰਕਾਰ ਅੱਜ ਦੇ ਦਿਨ ਔਰਤਾਂ ਨੂੰ ਸਨਮਾਨ ਕਰਕੇ ਔਰਤ ਪੱਖੀ ਹੋਣ ਦੇ ਡਰਾਮੇ ਕਰ ਰਹੀ ਹੈ ਜਦਕਿ ਅਸਲ 'ਚ ਔਰਤਾਂ ਤੇ ਅਤਿਆਚਾਰ ਰੁਕ ਨਹੀਂ ਰਿਹਾ ਮੇਰਨਾ ਨਾ ਹੋਈ ਹੁੰਦੀ ਤਾਂ ਦੂਜੀਆਂ ਕੁੜੀਆਂ ਨਾਲ ਤਾਂ ਹੋਣੀ ਦੀ ਹੈ ਨਾ ਮੇਰਨਾ ਹੋਈ ਹੈ ਤੇ ਦੂਜੀਆਂ ਕੁੜੀਆਂ ਨਾਲ ਤਾਂ ਹੋਣ ਦੇ ਨਾ ਕੀ ਮੇਰਨਾ ਨਾ ਹੁੰਦੀ ਚਲ ਦੂਜੀ ਤੁਹਾਨੂੰ ਸਮਝਦੇ ਪੈਣਾ ਮੇਰੀ ਗੱਲ ਨੂੰ ਮੇਰੇ ਸਾਹਮਣੇ ਇਹ ਦਿਵੈਸ਼ ਨਹੀਂ ਮਨਾਣਾ ਚਾਹੀਦਾ ਸੀ ਅੱਜ ਬੀਤੇ ਦਿਨੀ ਖੁਦ ਨਾਲ ਹੋਈ ਛੇੜਛਾੜ ਦੀ ਸ਼ਿਕਾਇਤ ਕਰਨ ਗਈ ਤਰਨਤਾਰਨ ਦੀ ਇਸ ਕੁੜੀ ਨੂੰ ਪੁਲਿਸ ਨੇ ਸਰੇ ਬਾਜ਼ਾਰ ਸੜਕ ਤੇ ਸਭ ਦੇ ਸਾਹਮਣੇ ਡੰਡਿਆਂ ਨਾਲ ਕੁੱਟਿਆ ਸੀ ਤੇ ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਨਿਆਂਇਕ ਜਾਂਚ ਦੇ ਹੁਕਮ ਜਾਰੀ ਕੀਤੇ ਹੋਏ ਨੇ ਤਰੰਦ ਕਰਨ ਦੇ ਦਾਅਵੇ ਕਰਦੀ ਨਹੀਂ ਥੱਕਦੀ ਪਰ ਤਰਨਤਾਰਨ 'ਚ ਇੱਕ ਕੁੜੀ ਨਾਲ ਵਾਪਰੀ ਘਟਨਾ ਨੇ ਸਰਕਾਰੀ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਪੂਰੇ ਦੇਸ਼ ਨੇ ਵੇਖਿਆ ਕਿ ਕਿਸ ਤਰ੍ਹਾਂ ਵੀਡੀਓ ਚ ਪੰਜਾਬ ਪੁਲਿਸ ਦੇ ਬਹਾਦਰ ਜਵਾਨ ਇੱਕ ਨਿਹੱਥੀ ਕੁੜੀ ਤੇ ਆਪਣੀ ਮਰਦਾਨਗੀ ਵਿਖਾ ਰਹੇ ਨੇ ਇਹ ਇਕੱਲਾ ਮਾਮਲਾ ਨਹੀਂ ਹੈ ਜਦ ਪੰਜਾਬ ਚ ਨੰਨੀ ਛਾਂ ਨੂੰ ਅਜਿਹੇ ਬਹਾਦਰਾਂ ਹੱਥੋਂ ਪਰਤਾੜਿਤ ਹੋਣਾ ਪਿਆ ਇਸ ਤੋਂ ਪਹਿਲਾਂ ਦਸੰਬਰ 2011 ਚ ਅਕਾਲੀ ਸਰਪੰਚ ਵੱਲੋਂ ਇੱਕ ਸਕੂਲ ਟੀਚਰ ਨੂੰ ਮਾਰਿਆ ਗਿਆ ਥੱਪੜ ਵੀ ਮੀਡੀਆ ਦੀਆਂ ਸੁਰਖੀਆਂ ਚ ਰਿਹਾ ਸੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋਹਾਂ ਦ੍ਰਿਸ਼ਾਂ ਚ ਨੰਨੀਆਂ ਛਾਵਾਂ ਤੇ ਅਤਿਆਚਾਰ ਹੋ ਰਿਹਾ ਹੈ ਪਰ ਇਸ ਦੇ باوجود ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਔਰਤ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੇ ਨਹੀਂ ਥਕਰੇ। ਦੇਖੋ ਅਸੀਂ ਤਾਂ ਸਾਰੇ ਕਹਿੰਦੇ ਆ ਅਸੀਂ ਤਾਂ ਬੱਚਿਆਂ ਦਾ ਬੱਚੀਆਂ ਦਾ ਬਹੁਤ ਸਤਿਕਾਰ ਕਰਦੇ। ਔਰ ਇਹ ਜੇ ਕਾਨੂੰਨ ਬਣਾਏ ਜਿਹੜੇ ਜੇ ਸਾਰੇ ਹਿੰਦੁਸਤਾਨ ਦੇ ਕਿਤੇ ਬਣੇ। ਪੰਜਾਬ ਵਿੱਚ ਅਜਿਹੇ ਹਾਲਤ ਉਸ ਵੇਲੇ ਨਹੀਂ ਜਦ ਮੁੱਖ ਮੰਤਰੀ ਦੀ ਆਪਣੀ ਨੂੰ ਤੇ ਬਠਿੰਡਾ ਤੋਂ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਸੂਬੇ 'ਚ ਨੰਨੀ ਛਾਹ ਮੁਹਿੰਮ ਚਲਾ ਰਹੀ ਹੈ। ਇਸ ਮਹਿੰਮ ਅਧਿਨ ਸੂਬੇ ਦੀਆਂ ਕੁੜੀਆਂ ਨੂੰ ਖੁਦਮੁਖਤਿਆਰੀ ਵੱਲ ਤੋਰਨ ਦੇ ਦਾਅਵੇ ਕੀਤੇ ਜਾ ਰਹੇ ਨੇ ਪਰ ਜਦ ਔਰਤਾਂ ਦੀ ਸੁਰੱਖਿਆ ਦੀ ਗੱਲ ਆਉਂਦੀ ਹੈ ਤਾਂ ਨੰਨੀ ਛਾਂ ਦੀ ਮੁਖੀ ਹਰਸਿਮਰਤ ਕੌਰ ਬਾਦਲਵੀ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਮੁਕਾਬਲਾ ਹੋਰ ਸੂਬਿਆਂ ਨਾਲ ਕਰਨ ਲੱਗਦੀ ਹੈ ਆਈ ਥਿੰਕ ਲੁਕਿੰਗ ਐਟ ਪੰਜਾਬ ਬੀਇੰਗ ਆ ਬਾਰਡਰ ਸਟੇਟ ਵੇਅਰ ਵੀ ਹੈਵ ਟੂ ਟੈਕਲ ਆਲ ਕਾਈਂਡਸ ਆਫ ਅਦਰ ਇਸ਼ੂਜ਼ ਆਈ ਥਿੰਕ ਫੋਰ ਇਫ ਯੂ ਲੁੱਕ ਐਟ ਦ ਲਾਅ ਐਂਡ ਆਰਡਰ ਇਨ ਪੰਜਾਬ ਇਵਨ ਇਫ ਯੂ ਲੁੱਕ ਐਟ ਦ ਡਰੱਗ ਹੌਲਜ਼ ਆਰ ਦ ਹਾਈਐਸਟ ਇਨ ਦ ਕੰਟਰੀ If you look at the safety, I think one of the best things about our state is that whereas there are bombs happening and all kinds of uh, things happening in capital of the country and in other big states, in spite of being a border state which is known that Pakistan tries to disturb us from there, we have been catching regularly all the terrorists and very dangerous terrorists have been caught from Punjab because the uh, police department and the government is very vigilant and it's committed to provide a safe environment which we have done in the last uh, seven years. ਹਾਲਾਂਕਿ 2011 ਦੇ ਮਾਮਲੇ 'ਚ ਪੁਲਿਸ ਨੇ ਦੋਸ਼ੀ ਅਕਾਲੀ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਸੀ ਪਰ ਤਰਨਤਾਰਨ 'ਚ ਵਾਪਰੀ ਘਟਨਾ ਦੇ ਦੋਸ਼ੀਆਂ ਖਿਲਾਫ ਕੋਈ ਮਾਮਲਾ ਦਰਜ ਨਾ ਹੋਣਾ ਤੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਣਾ ਸਰਕਾਰ ਅਤੇ ਪੁਲਿਸ ਦੇ ਮਨਸੂਬਿਆਂ ਤੇ ਸਵਾਲ ਖੜੇ ਕਰ ਰਿਹਾ ਹੈ ਇਸ ਘਟਨਾ ਤੋਂ ਬਾਅਦ ਇਹ ਮੰਗ ਸ਼ੁਰੂ ਹੋ ਗਈ ਹੈ ਕਿ ਸੂਬੇ ਦੇ ਪੁਲਿਸ ਥਾਣੇ 'ਚ ਔਰਤਾਂ ਦੇ ਮਾਮਲੇ ਮਹਿਲਾ ਪੁਲਿਸ ਮੁਲਾਜ਼ਮਾ ਦੇ ਹਵਾਲੇ ਹੀ ਕੀਤੇ ਜਾਣ ਬਿਊਰੋ ਰਿਪੋਰਟ ਸੋਮਵਾਰ ਨੂੰ ਸੁਪਰੀਮ ਕੋਰਟ ਦੁਆਰਾ ਕੀ ਗਈ ਖਿਚਾਈ ਤੋਂ ਬਾਅਦ ਪੰਜਾਬ ਪੁਲਿਸ ਨੇ तरन तारण में निहत्थी लड़की पर मर्दानगी दिखाने वाले हेड कांस्टेबल देवेंद्र कुमार और सरताज सिंह के खिलाफ मामला दर्ज कर दोनों को गिरफ्तार कर लिया है गिरफ्तार किए गए कर्मचारियों के खिलाफ लड़ाई झगड़े की विभिन्न धाराओं के अलावा एस सी एस टी एक्ट के तहत भी मामला दर्ज किया गया है सुप्रीम कोर्ट ने उधर इस मामले में नोटिस लेते हुए पंजाब सरकार को नोटिस जारी किया था और सोमवार को इस मामले की सुनवाई थी अदालत ने सोमवार को पूरे मामले पर तलख टिप्पणी करते हुए तरन तारन की घटना की तुलना जलियांवाला बाग की घटना से की थी अदालत की इस टिप्पणी के बाद मुख्यमंत्री प्रकाश सिंह बादल ने इस मामले में सरकार की तरफ से जरूरी जवाब देने की बात कही थी बस लहरें जी को रिपोर्टेड क्योंकि डीसी की रिपोर्ट थी यह घटना तीन मार्च की है मगर मीडिया में इस घटना को लेकर हुए बवाल के बावजूद पंजाब सरकार ने इस पर कोई कार्रवाई नहीं की मगर सुप्रीम कोर्ट की खिंचाई के बाद पंजाब सरकार को अपने इन कर्मचारियों के खिलाफ कार्रवाई करनी पड़ी है इस पूरे मामले में यह साबित होता है कि अगर सुप्रीम कोर्ट ने इस मामले में नोटिस ना लिया होता तो पंजाब सरकार शायद अपने इन कर्मचारियों के खिलाफ कोई कार्रवाई न करती ब्यूरो ਤਰਨਤਾਰਨ ਦੇ ਚੀਫ ਜੁਡੀਸ਼ੀਅਲ ਮੈਜਿਸਟਰੇਟ ਨੇ ਨਿਹਾਥੀ ਲੜਕੀ ਉੱਪਰ ਮਰਦਾਨੀ ਦਿਖਾਉਣ ਵਾਲੇ ਪੰਜਾਬ ਪੁਲਿਸ ਦੇ ਦੋ ਪੁਲਿਸ ਮੁਲਾਜ਼ਮਾਂ ਨੂੰ 6 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ ਇਹਨਾਂ ਨੂੰ ਸੋਮਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪਰ ਸਰਕਾਰ ਦੀ ਇਸ ਕਾਰਵਾਈ ਤੋਂ ਪੀੜਿਤ ਲੜਕੀ ਸੰਤੁਸ਼ਟ ਨਹੀਂ ਹੈ ਦੋ ਜਣਿਆਂ ਨੂੰ ਡਿਸਮਿਸ ਕਰਨ ਦਾ ਕੀ ਫਾਇਦਾ ਐਨੀ ਉੱਥੇ ਪੁਲਸ ਆਈ ਸੀ ਨਾ ਜਿਨ੍ਹਾਂ ਨੇ ਮਾਨੂੰ ਕੁੱਟਿਆ ਵਾ ਮੇਰੀ ਰਿਸ਼ਤੇਦਾਰਾਂ ਨੂੰ ਉਹਨਾਂ ਨੂੰ ਵੀ ਕਰਨ ਡਿਸਮਿਸ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਮਾਮਲਾ 3 ਮਾਰਚ ਦਾ ਹੈ ਪਹਿਲਾਂ ਤਾਂ ਪੰਜਾਬ ਪੁਲਿਸ ਅਤੇ ਸਰਕਾਰ ਨੇ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਪਰ ਸੋਮਵਾਰ ਨੂੰ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਤਲਖ ਟਿੱਪਣੀ ਤੋਂ ਬਾਅਦ ਦੋਨਾਂ ਪੁਲਿਸ ਮੁਲਾਜ਼ਮਾ ਨੂੰ ਗ੍ਰਫਤਾਰ ਕਰ ਲਿਆ ਗਿਆ ਜਿਨ੍ਹਾਂ ਨੂੰ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਨੇ ਤਰਨਤਾਰਨ ਮਾਮਲੇ ਦੀ ਤੁਲਨਾ ਜਲਿਆਂਵਾਲਾ ਬਾਗ ਦੇ ਨਾਲ ਕੀਤੀ ਸੀ ਰਿਪੋਰਟ ਜਗਬਾਣੀ ਟੀਵੀ